ਜੈ ਗੁਰਦੇਵ, ਧੰਨ ਗੁਰਦੇਵ ਜੀ। ਭਾਜੀ, ਕੀ ਆਪਣਾ ਨਾਮ ਜੀ?
ਮੇਰਾ ਨਾਮ ਦਵਿੰਦਰ ਜੈਲਦਾਰ ਜੀ, ਪਿੰਡ ਨਰਾਇਣਗੜ੍ਹ ਕੋਲੇ ਮਾਜਰਾ ਤੋਂ। ਇਹ ਜੋ ਆਪਣਾ ਸੁਸਾਇਟੀ ਆ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ, ਇਹ ਵੱਡੇ ਪੱਧਰ 'ਤੇ ਇਲਾਕੇ ਵਿੱਚ ਕੰਮ ਕਰ ਰਹੀ ਆ। ਇਹ ਛੋਟੇ ਬੱਚਿਆਂ ਨੂੰ ਅਤੇ ਬਜ਼ੁਰਗਾਂ ਨੂੰ ਵੀ ਅਤੇ ਹੋਰ ਏਰੀਏ ਦੇ ਵੱਖ-ਵੱਖ ਨੌਜਵਾਨਾਂ ਨੂੰ ਇਹ ਵੱਡੇ ਪੱਧਰ 'ਤੇ ਨਾਲ ਜੋੜ ਰਹੀ ਆ ਅਤੇ ਨਸ਼ਿਆਂ ਤੋਂ ਉਹਨਾਂ ਨੂੰ ਦੂਰ ਰਹਿਣ ਲਈ ਪ੍ਰੇਰਿਤ ਕਰ ਰਹੀ ਆ। ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਨਸ਼ਾ ਬਹੁਤ ਵੱਧ ਗਿਆ, ਹਰੇਕ ਘਰ ਦੇ ਵਿੱਚ ਨਸ਼ਾ ਅੱਗ ਵਾਂਗੂ ਫੈਲ ਰਿਹਾ। ਜਿਸ ਕਰਕੇ ਇਸ ਕਮੇਟੀ ਦਾ ਜੋ ਪਿੰਡਾਂ ਦੇ ਵਿੱਚ ਵਿਸ਼ੇਸ਼ ਤੌਰ 'ਤੇ ਜ਼ਿਆਦਾ ਯੋਗਦਾਨ ਹੈ, ਉਹ ਨਸ਼ਿਆਂ ਨੂੰ ਰੋਕਣ 'ਤੇ ਵੀ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਇਹ ਇੱਕ ਤਾਂ ਇਹ ਛੋਟੇ ਬੱਚਿਆਂ ਨੂੰ ਜਨਮ ਤੋਂ ਹੀ ਗੁਰਬਾਣੀ ਨਾਲ ਜੋੜ ਰਹੇ ਹਨ ਅਤੇ ਜਿਹਦੇ ਨਾਲ ਸਾਨੂੰ ਬਹੁਤ ਮਾਣ ਹੈ ਕਿ ਇਹ ਜਿਹੜੇ ਨੌਜਵਾਨ ਹਨ, ਇਹ ਨਸ਼ਿਆਂ 'ਤੇ ਵੀ ਬਹੁਤ ਜ਼ਿਆਦਾ ਵਰਕ ਕਰ ਰਹੇ ਹਨ ਵੀ ਤਾਂ ਜੋ ਕਿਸੇ ਦਾ ਘਰ ਬਰਬਾਦ ਨਾ ਹੋਵੇ ਅਤੇ ਇਹ ਇੱਕ ਵਧੀਆ ਸਮਾਜ ਨੂੰ ਲੈ ਕੇ ਸਿਰਜ ਰਹੇ ਹਨ। ਅਤੇ ਦੂਜਾ, ਇਹ ਆਪਣੇ ਸਮਾਜ ਵਿੱਚ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਇਹ ਕਮੇਟੀਆਂ ਮੀਟਿੰਗਾਂ ਵੀ ਕਰ ਰਹੀਆਂ ਨੇ, ਤਾਂ ਜੋ ਆਪਣੇ ਕਾਸਟ ਦੇ ਜੋ ਬੱਚੇ ਪੜ੍ਹਨ ਲਿਖਣ ਵਿੱਚ ਜ਼ਿਆਦਾ ਰੁਚੀ ਰੱਖਦੇ ਹਨ, ਇਹ ਉਹਨਾਂ ਨੂੰ ਉੱਪਰ ਵੀ ਲੈ ਕੇ ਆ ਰਹੇ ਹਨ। ਕਿਉਂਕਿ ਇਹ ਜੋ ਗਰੀਬ ਘਰ ਦਾ ਬੱਚਾ, ਇਹ ਕਮੇਟੀ ਆਪਸ ਦੇ ਵਿੱਚ ਸਹਿਯੋਗ ਕਰਕੇ ਜੋ ਵੀ ਤਿਲ ਫੁੱਲ ਇਕੱਠਾ ਕਰਕੇ ਉਹਦੇ ਪੜ੍ਹਾਈ ਵਿੱਚ ਵੀ ਸਹਿਯੋਗ ਕਰ ਰਹੀ ਆ। ਜੇ ਅਗਰ ਕੋਈ ਗਰੀਬ ਲਾਚਾਰ ਕੋਈ ਬਿਮਾਰੀ ਨਾਲ ਪੀੜਤ ਵੀ ਆ, ਇਹ ਉਹਦੇ 'ਤੇ ਵੀ ਇਲਾਜ ਦੇ ਵੀ ਬਹੁਤ ਖਰਚਾ ਕਰਦੇ ਹਨ। ਇਸ ਲਈ ਮੈਂ ਇਹ ਜਿਹੜੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਜੋ ਕਮੇਟੀ ਆ, ਇਹਦਾ ਮੈਂ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ, ਕਿਉਂਕਿ ਇਹ ਵੱਡੇ ਪੱਧਰ 'ਤੇ ਨਸ਼ਿਆਂ ਵਿਰੁੱਧ, ਬਿਮਾਰੀਆਂ ਵਿਰੁੱਧ ਅਤੇ ਹੋਰ ਵੀ ਯਾਨੀ ਕਿ ਪਿੰਡਾਂ ਵਿੱਚ ਜੋ ਛੋਟੇ ਮੋਟੇ ਨਿੱਕੇ ਝਗੜੇ ਹੁੰਦੇ ਹਨ ਆਪਸੀ ਪਰਿਵਾਰਾਂ ਦੇ, ਇਹ ਕਮੇਟੀ ਆਪਸ ਵਿੱਚ ਸੁਲਝਾ ਕੇ ਉਹਨਾਂ ਨੂੰ ਇਕੱਠੇ ਕਰਦੀ ਆ। ਇਸ ਲਈ ਇਹ ਇੱਕ ਏਕਤਾ ਦਾ ਵੀ ਸਬੂਤ ਹਨ ਕਿ ਇਹ ਪਿੰਡ ਵਿੱਚ, ਹਰੇਕ ਪਿੰਡ ਦੇ ਵਿੱਚ ਇੱਕ ਭਾਈਚਾਰਾ, ਆਪਸੀ ਭਾਈਚਾਰਾ ਕਾਇਮ ਰੱਖਦੇ ਹਨ। ਇਸ ਲਈ ਇਹਨਾਂ ਜੋ ਕਮੇਟੀ ਦੇ ਪ੍ਰਧਾਨ ਹਨ, ਇਹ ਬਹੁਤ ਵੱਡੇ ਪੱਧਰ 'ਤੇ ਅਤੇ ਇਹ ਨੌਜਵਾਨ ਬਹੁਤ ਸਹਿਯੋਗ ਕਰ ਰਹੇ ਹਨ।
ਸੋ ਸੰਗਤ ਜੀ, ਜਿਵੇਂ ਕਿ ਭਾਈ ਸਾਹਿਬ ਉਹਨਾਂ ਨੇ ਦੱਸਿਆ ਕਿ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਦੇ ਉੱਤੇ ਜਿਹੜੀ ਸੁਸਾਇਟੀ ਚੱਲਦੀ ਹੈ, ਇਹ ਇਕੱਲਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦਾ ਪ੍ਰਚਾਰ ਪ੍ਰਸਾਰ ਹੀ ਨਹੀਂ, ਸਗੋਂ ਇਹਦੇ ਨਾਲ ਨਾਲ ਸਮਾਜ ਦੇ ਵਿੱਚ ਜਿਹੜੀਆਂ ਕੁਰੀਤੀਆਂ, ਜਿਵੇਂ ਨਸ਼ਿਆਂ ਦੇ ਖਿਲਾਫ ਵੀ ਜਿਹੜੀ ਆਵਾਜ਼ ਬੁਲੰਦ ਕਰਦੀ, ਨੌਜਵਾਨਾਂ ਨੂੰ ਅਵੇਅਰ ਕਰਦੀ ਹੈ ਔਰ ਨਸ਼ਿਆਂ ਤੋਂ ਦੂਰ ਰਹਿਣ ਦਾ ਵੀ ਜਿਹੜਾ ਸੰਦੇਸ਼ ਦਿੰਦੀ ਹੈ, ਔਰ ਸਮਾਜ ਦੇ ਵਿੱਚ ਜਿੰਨੇ ਵੀ ਲੋੜਵੰਦ, ਹੋਣਹਾਰ, ਹੁਸ਼ਿਆਰ ਪੜ੍ਹਾਈ ਦੇ ਵਿੱਚ ਜਿਹੜੇ ਬੱਚੇ ਆ, ਜਿਹੜੇ ਗਰੀਬੀ ਰੇਖਾ ਦੇ ਪਰਿਵਾਰ ਥੱਲੇ ਰਹਿੰਦੇ ਆ, ਉਹਨਾਂ ਦਾ ਪੜ੍ਹਾਈ ਵਿੱਚ ਵੀ ਸਹਿਯੋਗ ਕਰਦੀ ਆ। ਜਿਵੇਂ ਸਾਡੇ ਰਹਿਬਰਾਂ ਨੇ ਵੀ ਕਿਹਾ ਕਿ ਪੇ ਬੈਕ ਟੂ ਸੁਸਾਇਟੀ, ਔਰ ਆਪਣੇ ਸਮਾਜ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਦੇ। ਗੁਰੂ ਰਵਿਦਾਸ ਮਹਾਰਾਜ ਜੀ ਦਾ ਵੀ ਇਹੀ ਸੁਨੇਹਾ ਹੈ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲੋ, ਸਾਰਿਆਂ ਨੂੰ ਆਪਣੇ ਨਾਲ ਰੱਖੋ। ਸੋ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਵੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਇਹ ਕਮੇਟੀ ਦੀ ਇੱਕ ਹੋਰ ਮੈਨੂੰ ਜਿਵੇਂ ਆਪਣੇ ਪਿੰਡ ਦੇ ਸਰਪੰਚ ਹਨ, ਤਾਂ ਇਹ ਪਿੰਡ ਵਿੱਚ ਜਿਵੇਂ ਸ੍ਰੀ ਗੁਰੂ ਰਵਿਦਾਸ ਜੀ ਦਾ ਮੰਦਿਰ ਬਣਾਇਆ ਜਾ ਰਿਹਾ, ਗੁਰਦੁਆਰਾ ਸਾਹਿਬ ਬਣਾ ਰਹੇ ਨੇ, ਉਹਦੇ ਵਿੱਚ ਇੱਕ ਲਾਇਬ੍ਰੇਰੀ ਵੀ ਲੈ ਕੇ ਆਉਣਗੇ, ਜਿਹਦੇ ਵਿੱਚ ਕਿ ਸ੍ਰੀ ਗੁਰੂ ਰਵਿਦਾਸ ਜੀ ਦੀ ਸੰਜੀਵਨੀ ਬਾਰੇ, ਬਾਬਾ ਸਾਹਿਬ ਜੀ ਦੇ ਜੋ ਇਤਿਹਾਸ ਆ, ਜੋ ਉਹਨਾਂ ਨੇ ਇਤਿਹਾਸ ਲਿਖਿਆ ਸੀਗਾ, ਜੋ ਸੰਵਿਧਾਨ ਲਿਖਿਆ ਸੀਗਾ, ਉਹਦੀਆਂ ਜਿੰਨੀ ਵੀ ਪੁਸਤਕਾਂ ਨੇ ਉਹ ਉਸ ਲਾਇਬ੍ਰੇਰੀ ਵਿੱਚ ਰੱਖੀਆਂ ਜਾਣਗੀਆਂ, ਤਾਂ ਜੋ ਜਿਹੜੇ ਆਪਣੇ ਬੱਚੇ ਪੜ੍ਹਨ ਜਾਣਦੇ ਹਨ ਇਤਿਹਾਸ, ਉਹਨਾਂ ਨੂੰ ਇਤਿਹਾਸ ਬਾਰੇ ਪਤਾ ਲੱਗੇ ਅਤੇ ਉਹ ਆਉਣ ਵਾਲੇ ਸਮੇਂ ਵਿੱਚ ਇਤਿਹਾਸ ਤੋਂ ਜਾਣੂ ਹੋ ਕੇ ਇੱਕ ਵਧੀਆ ਸਮਾਜ ਸਿਰਜਣ ਅਤੇ ਬੁਲੰਦੀਆਂ ਨੂੰ ਛੂਹਣ ਅਤੇ ਵੱਡੇ ਵੱਡੇ ਅਹੁਦਿਆਂ 'ਤੇ ਸਾਡੇ ਐਸਸੀ ਭਾਈਚਾਰੇ ਦੇ ਬੱਚੇ ਪੜ੍ਹ ਲਿਖ ਕੇ ਨੌਕਰੀਆਂ ਲੱਗਣ ਜੀ।
ਜੀ, ਬਹੁਤ ਬਹੁਤ ਧੰਨਵਾਦ। ਸੰਗਤ ਜੀ, ਦੇਖਿਆ ਹੋਣਾ ਕਿ ਬਹੁਤ ਵੱਡੇ ਜਿਹੜੇ ਉਪਰਾਲੇ ਆ ਗੁਰੂ ਰਵਿਦਾਸ ਦੇ ਨਾਮ ਦੇ ਉੱਤੇ ਜਿਹੜੀ ਸਭਾ ਸੁਸਾਇਟੀ ਬਣੀ ਹੋਈ ਆ ਪਟਿਆਲੇ ਦੀ ਧਰਤੀ ਤੇ। ਸੋ ਇਸੇ ਤਰ੍ਹਾਂ ਹੀ ਆਉਣ ਵਾਲੇ ਸਮੇਂ ਵਿੱਚ ਵੀ ਇਹ ਕਾਰਜ ਕਰਦੇ ਰਹਿਣਗੇ। ਸੋ ਬਹੁਤ ਬਹੁਤ ਧੰਨਵਾਦ ਜੀ। ਜੁੜੇ ਰਹੋ ਸਾਡੇ ਚੈਨਲ 22 ਲਾਈਵ ਨਿਊਜ਼ ਦੇ ਨਾਲ ਔਰ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ ਜੀ।